ਸੋ ਭਾਰਤ ਪਾਕ ਸਰਹੱਦ ਤੇ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਇੱਕ ਚੀਨੀ ਡਰੋਨ ਬਰਾਮਦ ਹੋਇਆ। ਜੀ ਹਾਂ, ਸੋ ਪੰਜਾਬ ਪੁਲਿਸ ਦੇ ਵੱਲੋਂ ਤਰਨਤਾਰਨ ਅਧੀਨ ਭਾਰਤ ਪਾਕ ਸਰਹੱਦ ਦੇ ਉੱਤੇ ਗੁਪਤ ਸੂਚਨਾ ਦੇ ਆਧਾਰ ਤੇ ਸਰਚ ਆਪਰੇਸ਼ਨ ਕੀਤਾ ਗਿਆ। ਇਸ ਸਰਚ ਆਪਰੇਸ਼ਨ ਦੌਰਾਨ ਸੁਖਦੇਵ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਕਾਲਜ ਦੇ ਖੇਤਾਂ ਦੇ ਵਿੱਚੋਂ ਚੀਨ ਦਾ ਬਣਿਆ ਹੋਇਆ ਇੱਕ ਡਰੋਨ ਡੀਜੀ ਮੈਟ੍ਰਿਸ ਬਰਾਮਦ ਕੀਤਾ ਗਿਆ, ਜਿਸ ਤੋਂ ਬਾਅਦ ਇਹ ਜਾਣਕਾਰੀ ਬੀਐਸਐਫ ਦੇ ਨਾਲ ਸਾਂਝੀ ਕੀਤੀ ਗਈ ਤੇ ਪੰਜਾਬ ਪੁਲਿਸ ਅਤੇ ਬੀਐਸਐਫ ਇਸ ਡਰੋਨ ਦੁਆਰਾ ਸੁੱਟੇ ਗਏ ਕਿਸੇ ਹੋਰ ਵੀ ਨਸ਼ੀਲੇ ਪਦਾਰਥ ਦੀ ਬਰਾਮਦਗੀ ਦੇ ਲਈ ਸਰਚ ਆਪਰੇਸ਼ਨ ਕੀਤਾ ਗਿਆ। ਸੋ ਇਸ ਮੌਕੇ ਤੇ ਪੁਲਿਸ ਨੇ ਦਸ ਗਿਆਰਾਂ ਬਾਰਾਂ ਏਅਰਕ੍ਰਾਫਟ ਐਕਟ ਉੱਨੀ ਸੌ ਚੌਂਤੀ ਪੀਐਸ ਤਹਿਤ ਮਾਮਲਾ ਦਰਜ ਕੀਤਾ ਹੈ।
ਬੀਐਸਐਫ ਤੇ ਪੰਜਾਬ ਪੁਲਿਸ ਦੀ ਜਿਹੜੀ ਸਾਂਝੀ ਵਾਲਤਾ ਨੂੰ ਅੱਜ ਇੱਕ ਫੇਰ ਨਤੀਜਾ ਮਿਲਿਆ। ਇੱਕ ਜਿਹੜਾ ਪਾਕਿਸਤਾਨ ਵੱਲੋਂ ਭੇਜਿਆ ਗਿਆ ਜਿਹੜਾ ਡੀਜੇਆਈ ਮੈਟ੍ਰਿਕਸ ਡਰੋਨ ਛੋਟਾ, ਉਹ ਬਰਾਮਦ ਹੋਇਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਨੇ ਰਲ ਕੇ ਜਿੱਥੇ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਉੱਥੇ ਲਗਾਤਾਰ ਜਿਹੜੀ ਆ ਬਾਰਡਰ ਦੇ ਉੱਤੇ ਸਤਰਕ ਹੈ। ਜਿੱਥੇ ਬੀਐਸਐਫ, ਮੈਂ ਕਹਿੰਦਾ ਹੁੰਦਾ, ਜਿੱਦਾਂ ਫਸਟ ਡਿਫੈਂਸ ਲਾਈਨ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਆ, ਉੱਥੇ ਸੈਕੰਡ ਡਿਫੈਂਸ ਲਾਈਨ ਤੇ ਪੰਜਾਬ ਪੁਲਿਸ ਵੀ ਪੂਰੀ ਆਪਣੀ ਡਿਊਟੀ ਮੁਸਤੈਦੀ ਨਾਲ ਨਿਭਾ ਰਹੀ ਹੈ। ਸੋ ਅੱਜ ਵੀ ਇੱਕ ਜਿਹੜੀ ਆ ਸਫਲਤਾ ਹਾਸਲ ਹੋਈ। ਜਿਹੜੇ ਸੁਖਦੇਵ ਸਿੰਘ ਆ, ਕਲਸ ਪਿੰਡ ਦੇ ਰਹਿਣ ਵਾਲੇ, ਉਹ ਜਦੋਂ ਆਪਣਾ ਫਸਲ ਦੀ ਕਟਾਈ ਕਰ ਰਹੇ ਸੀ, ਉਹਨਾਂ ਨੂੰ ਕੋਈ ਅਵੈਧ ਚੀਜ਼ ਮਿਲੀ, ਜਿਹਦਾ ਉਹਨੇ ਇਨਫੋਰਮੇਸ਼ਨ ਜਿਹੜੀ ਦਿੱਤੀ। ਇਸ ਦੌਰਾਨ ਜਿਹੜੀ ਸਾਂਝਾ ਸਰਚ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਨੇ ਕੀਤਾ, ਜਿਹੜੀ ਇਸ ਵਿੱਚ ਡਰੋਨ ਰਿਕਵਰ ਹੋ।